ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ japji sahib ਜੀ ਦੀ ਪਾਠ ਦੀ ਪੰਕਤੀ 5 ਵਾਰ ਬੋਲ ਕੇ ਸੌਣਾ, ਤਾਂ ਫਿਰ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਕਿੱਦਾਂ ਮਿਹਰਬਾਨ ਹੁੰਦੇ ਨੇ ਅਤੇ ਜਪੁਜੀ ਸਾਹਿਬ ਜੀ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਅਤੇ 5 ਵਾਰ ਬੋਲ ਕੇ ਕਿਉਂ ਸੌਣਾ, ਤੇ ਇਸੇ ਵਿਸ਼ੇ ਤੇ ਅੱਜ ਗੱਲ ਕਰਦੇ ਹਾਂ। ਅਤੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਇੱਥੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਦੇ ਹਾਂ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਦੇ ਸਮੇਂ ਦੀ ਆ। ਮੇਰੇ ਪਾਤਸ਼ਾਹ, ਮੇਰੀ ਪੀੜ੍ਹੀ ਦੇ ਮਾਲਕ ਧੰਨ ਧੰਨ ਸ਼੍ਰੀ ਹਰਗੋਬਿੰਦ ਸਿੰਘ ਜੀ ਕਹਿੰਦੇ ਕਿ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸਾਧ ਸੰਗਤ ਨੂੰ ਨਿਹਾਲ ਕਰ ਰਹੇ ਸੀ ਅਤੇ ਸੰਗਤ ਨੂੰ ਸੰਬੋਧਨ ਕਰ ਰਹੇ ਸੀ ਤੇ ਕਿਹਾ ਕਿ ਭਾਈ, ਸੰਗਤ ਦੇ ਵਿੱਚ ਕੋਈ ਐਸਾ ਸਿੱਖ ਹੈ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਰਕੇ ਸਾਨੂੰ ਸਹੀ ਸ਼ਬਦਾਂ ਵਿੱਚ ਸੁਣਾ ਸਕੇ। ਅਤੇ ਕਹਿੰਦੇ ਕਿ ਪੂਰੀ ਸੰਗਤ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਈ ਤੇ ਉਸੇ ਹੀ ਸੰਗਤ ਵਿੱਚੋਂ ਇੱਕ ਸਿੱਖ ਉੱਠਿਆ। ਉਹਨੇ ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਤੁਸੀਂ ਆਗਿਆ ਦਿਓ, ਜੇ ਤੁਸੀਂ ਥਾਪੜਾ ਦਿਓ ਤਾਂ ਮੈਂ ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਸ਼ੁੱਧ ਪੜ੍ਹ ਸਕਦਾ ਹਾਂ। ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਸਿੱਖ ਉੱਤੇ ਹੱਥ ਰੱਖਿਆ ਅਤੇ ਥਾਪੜਾ ਦਿੱਤਾ, ਉਹਨੂੰ ਇਜਾਜ਼ਤ ਦਿੱਤੀ। ਤੇ ਕਹਿੰਦੇ ਛੇਵੇਂ ਪਾਤਸ਼ਾਹ ਜੀ ਨੇ ਗੋਪਾਲਾ ਜੀ ਨੂੰ ਬੜਾ ਸੋਹਣਾ ਆਸਣ ਸਜਾ ਕੇ ਦਿੱਤਾ ਅਤੇ ਉਹ ਆਸਣ ਆਪਣੇ ਨਾਲੋਂ ਥੋੜ੍ਹਾ ਜਿਹਾ ਉੱਚਾ ਲਗਵਾ ਕੇ ਦਿੱਤਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਬਾਣੀ ਦੇ ਪ੍ਰਤੀ ਬਹੁਤ ਸ਼ਰਧਾ ਅਤੇ ਭਾਵਨਾ ਹੈ ਤੇ ਬਹੁਤ ਸਤਿਕਾਰ ਕਰਦੇ ਹਨ। ਅਤੇ ਆਪਣੇ ਨਾਲੋਂ ਉੱਚਾ ਆਸਣ ਭਾਈ ਗੋਪਾਲਾ ਜੀ ਨੂੰ ਪਾਠ ਕਰਨ ਨੂੰ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸ਼ਰਧਾ ਗੁਰਬਾਣੀ ਦੇ ਪ੍ਰਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ। ਕਹਿੰਦੇ ਗੋਪਾਲਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ japji sahib ਦਾ ਪਾਠ ਕਰਨ ਲੱਗੇ। ਭਾਈ ਗੋਪਾਲਾ ਨੇ ਬੜੀ ਹੀ ਸ਼ੁੱਧ ਅਤੇ ਸ਼ਰਧਾ ਨਾਲ ਗੁਰਬਾਣੀ ਪੜ੍ਹੀ। ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਗੋਪਾਲਾ ਜੀ ਦੇ ਮੁਖ ਵਿੱਚੋਂ ਜਪੁਜੀ ਸਾਹਿਬ ਜੀ ਦੀ ਬਾਣੀ ਸੁਣ ਕੇ ਬੜੇ ਹੀ ਖੁਸ਼ ਹੋ ਰਹੇ ਹਨ ਅਤੇ ਜਿਉਂ-ਜਿਉਂ ਪਾਠ ਸੁਣਦੇ ਨੇ, ਤਿਉਂ-ਤਿਉਂ ਆਪਣੇ ਸਿੰਘਾਸਨ ਤੋਂ ਪਿੱਛੇ ਹਟ ਰਹੇ ਨੇ। ਤੇ ਜਪੁਜੀ ਸਾਹਿਬ ਦੀ ਬਾਣੀ ਸੰਪੂਰਨ ਹੋਣ ਤੋਂ ਬਾਅਦ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਦਿੱਤਾ ਅਤੇ ਜਾਓ, ਜੋ ਸੰਗਤਾਂ ਸਾਡੇ ਲਈ ਕੱਲ੍ਹ ਸਿੱਖ ਸੰਗਤਾਂ ਸਾਡੇ ਲਈ ਘੋੜਾ ਲੈ ਕੇ ਆਈਆਂ ਸੀ, ਉਹ ਘੋੜੇ ਨੂੰ ਕਾਠੀ ਸਮੇਤ ਸਾਨੂੰ ਭੇਟਾ ਕਰਕੇ ਗਏ ਸੀ, ਉਸ ਘੋੜੇ ਨੂੰ ਲਿਆ ਕੇ ਕਾਠੀ ਸਮੇਤ ਇਸ ਸਿੱਖ ਭਾਈ ਨੂੰ ਦਿਓ। ਕਹਿੰਦੇ ਕਿ ਜਦੋਂ ਇਹ ਬਚਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤੇ, ਕਹਿੰਦੇ ਭਾਈ ਗੋਪਾਲਾ ਜੀ ਦੇ ਅੱਖਾਂ ਵਿੱਚੋਂ ਪਾਣੀ ਆ ਗਿਆ। ਭਾਈ ਗੋਪਾਲਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੈ ਗਏ ਤੇ ਆਖਣ ਲੱਗੇ, ਅੰਤਰਜਾਮੀ ਪਾਤਸ਼ਾਹ ਕਹਿਣ ਲੱਗੇ ਕਿ ਸੁਣਿਆ ਸੀ ਕਿ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਅੱਜ ਅਸਾਂ ਦੇਖ ਵੀ ਲਿਆ। ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਬਿਨਾਂ ਮੰਗਿਆ ਬਿਨਾਂ ਬੋਲਿਆ ਹੀ ਸਭ ਕੁਝ ਸਮਝ ਗਏ। ਮੇਰੇ ਮਨ ਦੇ ਵਿੱਚ ਜੋ ਫੁਰਨਾ ਆਇਆ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਤੇ ਕਹਿੰਦੇ, ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਕਿ ਭਾਈ ਗੋਪਾਲਾ ਜੀ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਕੀਤੀ ਹੈ। ਅਸੀਂ ਤਾਂ ਤੁਹਾਡੇ ਤੋਂ ਇੰਨੇ ਖੁਸ਼ ਹਾਂ, ਇੰਨੇ ਪ੍ਰਸੰਨ ਹਾਂ, ਜਦੋਂ ਤੁਸੀਂ ਧੁਰ ਦੀ ਬਾਣੀ, ਜਪੁਜੀ ਸਾਹਿਬ ਜੀ ਦੀ ਬਾਣੀ ਇੰਨੀ ਸ਼ੁੱਧ ਪੜ੍ਹੀ ਹੈ, ਇੰਨੀ ਇਕਾਗਰਤਾ ਅਤੇ ਇੰਨੀ ਸ਼ਰਧਾ ਨਾਲ ਪੜ੍ਹੀ ਹੈ ਕਿ ਤੁਸੀਂ ਸਾਡਾ ਮਨ ਖੁਸ਼ ਕਰ ਦਿੱਤਾ। ਸਾਡੇ ਮਨ ਦਾ ਫੁਰਨਾ ਇੰਨਾ ਸੀ ਕਿ ਅਸੀਂ ਤੁਹਾਨੂੰ ਤਖਤ 'ਤੇ ਬਿਠਾ ਦਈਏ ਤੇ ਸਾਡੇ ਮਨ ਵਿੱਚ ਇਹ ਘੋੜੇ ਦੀ ਇੱਛਾ ਆ ਗਈ ਅਤੇ ਸਾਨੂੰ ਤੁਹਾਡੇ ਮਨ ਦੀ ਇੱਛਾ ਪੂਰੀ ਕਰਨੀ ਪਈ। ਅਤੇ ਸਾਰੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਤੇ ਉਹਨਾਂ ਨੂੰ ਸਮਝ ਆਇਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਸੁਣ ਕੇ ਆਪਣੇ ਤਖਤ ਤੋਂ ਪਿੱਛੇ ਕਿਉਂ ਹਟਦੇ ਜਾ ਰਹੇ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਮਨ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਇਸ ਪਿਆਰੇ ਆਪਣੇ ਸਿੱਖ ਨੂੰ ਆਪਣੀ ਗੁਰਗੱਦੀ ਦਾ ਵਾਰਸ ਬਣਾ ਦਿਆਂਗਾ। ਇੱਥੋਂ ਪਤਾ ਲੱਗਦਾ ਹੈ ਕਿ ਸ਼੍ਰੀ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਹਰਗੋਬਿੰਦ ਸਿੰਘ ਜੀ ਸਾਹਿਬ ਨੂੰ ਕੱਲੀ ਗੁਰਬਾਣੀ ਦੇ ਨਾਲ ਹੀ ਨਹੀਂ, ਉਹਨਾਂ ਸਿੱਖਾਂ ਦੇ ਨਾਲ ਵੀ ਕਿੰਨਾ ਪਿਆਰ ਆ ਜਿਹੜੇ ਸਿੱਖ ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਬੜੀ ਸ਼ੁੱਧਤਾ ਅਤੇ ਸ਼ਰਧਾ ਨਾਲ ਪੜ੍ਹਦੇ ਹਨ ਅਤੇ ਜੋ ਰੋਜ਼ ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਮਨ ਲਾ ਕੇ ਪੜ੍ਹਦੇ ਨੇ ਅਤੇ ਵਾਹਿਗੁਰੂ ਜੀ ਉਹਨਾਂ ਦੀ ਹਰ ਇੱਕ ਇੱਛਾ ਪੂਰੀ ਕਰਦੇ ਹਨ। ਅਤੇ ਆਪਾਂ ਅੱਜ ਦੀ ਵੀਡੀਓ 'ਚ ਜਿਹੜੀ ਗੱਲਬਾਤ ਕੀਤੀ ਸੀ ਕਿ ਜਪੁਜੀ ਸਾਹਿਬ ਦੀ ਇੱਕ ਪੰਕਤੀ ਨੂੰ ਰੋਜ਼ ਰਾਤ ਨੂੰ ਘੱਟੋ ਘੱਟ ਸੌਣ ਲੱਗਿਆ 5 ਵਾਰ ਪੜ੍ਹਨਾ, ਉਹ ਇਸ ਕਰਕੇ ਉਸ ਪੰਕਤੀ ਨੂੰ ਆਪਾਂ ਪੜ੍ਹਦੇ ਹਾਂ ਅਤੇ 5 ਵਾਰ ਬੋਲਦੇ ਹਾਂ, ਉਹਦੇ ਵਿੱਚ ਜਿਹੜੀਆਂ ਗਲਤੀਆਂ ਹੁੰਦੀਆਂ ਉਹ ਗਲਤੀਆਂ ਦਾ ਸਾਨੂੰ ਆਪ ਹੀ ਪਤਾ ਲੱਗ ਜਾਂਦਾ ਹੈ ਵੀ ਆਪਾਂ ਇਹਦੇ ਵਿੱਚ ਕੀ ਗਲਤ ਬੋਲਦੇ ਹਾਂ। ਭਾਵੇਂ ਤੁਸੀਂ ਅੱਜ ਹੀ ਟਰਾਈ ਕਰਕੇ ਦੇਖ ਲਿਓ, ਇੱਕ ਪੰਕਤੀ ਨੂੰ ਆਪਾਂ 5 ਵਾਰ ਬੋਲਾਂਗੇ ਤੇ ਸਾਨੂੰ ਪਤਾ ਲੱਗ ਜਾਣਾ ਕਿ ਆਪਾਂ ਕਿੱਥੇ ਕੁ ਗਲਤ ਬੋਲਦੇ ਸੀ, ਅਤੇ ਇੱਕ ਪੰਕਤੀ ਨੂੰ ਆਪਾਂ 5 ਵਾਰ ਬੋਲਾਂਗੇ ਤੇ ਸਾਨੂੰ ਉਹਦੇ ਅਰਥ ਵੀ ਸਮਝ ਆਉਣਗੇ। ਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਮਝਾਇਆ ਹੈ ਕਿ ਅਸੀਂ ਕਾਹਲੀ ਕਾਹਲੀ ਪਾਠ ਕਰਦੇ ਹਾਂ, ਆਪਾਂ ਉਤਲੇ ਮਨੋਂ ਹੀ ਪਾਠ ਕਰਕੇ ਉੱਠ ਜਾਂਦੇ ਹਾਂ ਤੇ ਇਸ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਕਿੰਨੀਆਂ ਕੁ ਗਲਤੀਆਂ ਕਰ ਜਾਂਦੇ ਹਾਂ। ਤੇ ਕੁਝ ਗਲਤੀਆਂ ਇਹੋ ਜਿਹੀਆਂ ਨੇ ਕਿ ਜੋ ਅਸੀਂ ਪੱਕੀਆਂ ਕਰ ਲਈਆਂ ਹਨ। ਜਿਹੜੇ ਸ਼ਬਦ ਆਪਾਂ ਸ਼ੁਰੂ ਤੋਂ ਗਲਤ ਬੋਲਦੇ ਸੀ, ਉਹਨਾਂ ਨੂੰ ਆਪਾਂ ਨੂੰ ਵਾਰ-ਵਾਰ ਟੋਕਿਆ ਵੀ ਜਾਂਦਾ, ਪਰ ਆਪਾਂ ਉਹਨਾਂ ਨੂੰ ਸਹੀ ਨਹੀਂ ਬੋਲਦੇ। ਉਹ ਸਾਡੀ ਜ਼ੁਬਾਨ 'ਤੇ ਇੰਨੇ ਕੁ ਪੱਕੇ ਹੋ ਗਏ ਆ ਕਿ ਆਪਾਂ ਉਹਨਾਂ ਨੂੰ ਸਹੀ ਨਹੀਂ ਕਰ ਪਾਉਂਦੇ। ਤੇ ਜੇਕਰ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ ਹਨ, ਉਹਦੀਆਂ ਰਹਿਮਤਾਂ ਲੈਣੀਆਂ ਹਨ, ਸ਼ੁੱਧ ਪੜ੍ਹਨਾ ਹੈ ਅਤੇ ਸ਼ੁੱਧ ਉਚਾਰਨ ਕਰਨਾ ਹੈ ਅਤੇ ਬੜੇ ਹੀ ਪਿਆਰ ਦੇ ਨਾਲ ਅਰਥ ਵੀ ਸਮਝਣਾ ਹੈ। ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਰਕਤ ਹਾਸਿਲ ਕਰਨੀ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ ਤੇ ਬਾਣੀ ਨੂੰ ਸ਼ੁੱਧ ਪੜ੍ਹਨਾ ਹੈ ਅਤੇ ਸ਼ੁੱਧ ਉਚਾਰਨ ਕਰਨਾ ਹੈ, ਗੁਰੂ ਦਾ ਗਿਆਨ ਹਾਸਿਲ ਕਰਨਾ ਹੈ ਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨਾ ਪੈਣਾ ਹੈ ਅਤੇ ਏਕਾਗਰਤਾ ਨਾਲ ਪਾਠ ਕਰਨਾ ਪੈਣਾ। ਇੱਦਾਂ ਤੇ ਆਪਾਂ ਕਾਹਲੀ ਕਾਹਲੀ ਜਿੰਨੇ ਮਰਜ਼ੀ ਪਾਠ ਪੜ੍ਹੀ ਜਾਈਏ, ਪਰ ਆਪਣੇ ਪੱਲੇ ਕੁਝ ਨਹੀਂ ਪੈਣਾ। ਇਸ ਕਰਕੇ ਸਾਧ ਸੰਗਤ ਜੀ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਅਤੇ ਸਤਿਕਾਰ ਦੇ ਨਾਲ ਬਾਣੀ ਪੜ੍ਹਨੀ ਹੈ ਅਤੇ ਉਹਦਾ ਅਰਥ ਸਮਝਣਾ ਹੈ ਅਤੇ ਨਾਲ ਦੇ ਨਾਲ ਹੀ ਸਾਨੂੰ ਹਰ ਇੱਕ ਸਵਾਲ ਦਾ ਜਵਾਬ ਮਿਲ ਜਾਵੇਗਾ, ਜੇਕਰ ਆਪਾਂ ਗੁਰਬਾਣੀ ਨੂੰ ਬਿਲਕੁਲ ਸ਼ੁੱਧ ਅਤੇ ਸਰਲਤਾ ਨਾਲ ਪੜ੍ਹਾਂਗੇ। ਤੇ ਆਓ ਬੜੇ ਪਿਆਰ ਅਤੇ ਸਤਿਕਾਰ ਨਾਲ ਅਤੇ ਮਨ ਲਾ ਕੇ ਅੱਜ ਤੋਂ ਹੀ ਆਪਾਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਨੀ ਹੈ ਤੇ ਨਾਲ ਦੇ ਨਾਲ ਹੀ ਆਪਾਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਤੁਹਾਡੇ ਵਿਚਾਰ ਇਸ ਵੀਡੀਓ ਬਾਰੇ ਕੀ ਹੈ, ਕਮੈਂਟ ਵਿੱਚ ਲਿਖ ਕੇ ਜ਼ਰੂਰ ਜਾਇਓ ਜੀ।